Welcome to Positive Vibes with Oshin Moudgill. ਕਿਵੇਂ ਹੋ ਤੁਸੀਂ ਸਾਰੇ ਜਾਣੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope, ਮੈਂ ਦੁਆ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਮੈਂ ਲੈ ਕੇ ਆਈ ਹਾਂ ਕਿ ਸੈਲਫ ਕੰਟਰੋਲ ਕਰਨਾ ਕਿਵੇਂ ਸਿੱਖੀਏ। ਅੱਜ ਦਾ ਇਨਸਾਨ ਸਭ ਕੁਝ ਕੰਟਰੋਲ ਕਰਨਾ ਚਾਹੁੰਦਾ ਹੈ, ਦੁਨੀਆ, ਲੋਕ, ਸਿਚੁਏਸ਼ਨਸ, ਪਰ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੇ ਆਪ ਨੂੰ ਕੰਟਰੋਲ ਕਰਨਾ। ਜੇ ਤੁਸੀਂ ਆਪਣੀ ਇਮੋਸ਼ਨਸ ਤੇ ਰਿਐਕਸ਼ਨਸ ਤੇ ਕੰਟਰੋਲ ਕਰ ਗਏ ਤਾਂ ਦੁਨੀਆ ਆਟੋਮੈਟਿਕਲੀ ਕੰਟਰੋਲ ਹੋ ਜਾਂਦੀ। ਇੱਕ ਛੋਟਾ ਬੱਚਾ ਫੁੱਟਬਾਲ ਖੇਡ ਰਿਹਾ ਸੀ। ਮੈਚ 'ਚ ਉਸ ਦੀ ਟੀਮ ਹਾਰ ਰਹੀ ਸੀ ਤੇ ਉਹ ਗੁੱਸੇ ਹੋ ਕੇ ਬਾਲ ਨੂੰ ਲੱਤ ਮਾਰਦਾ ਹੈ ਤੇ ਟੀਮਮੇਟਸ ਨਾਲ ਆਰਗਿਊ ਕਰਦਾ ਹੈ। ਕੋਚ ਆਇਆ ਤੇ ਕਹਿੰਦਾ, ਜੇ ਤੈਨੇ ਦੁਨੀਆ ਨੂੰ ਹਰਾਣਾ ਹੈ ਨਾ, ਪਹਿਲਾਂ ਆਪਣਾ ਗੁੱਸਾ ਹਰਾ। ਉਸ ਦਿਨ ਤੋਂ ਉਸ ਬੱਚੇ ਨੇ ਡਿਸਾਈਡ ਕੀਤਾ ਕਿ ਗੁੱਸਾ ਆਵੇ ਤਾਂ ਮੈਂ ਦਸ ਸੈਕਿੰਡ ਡੀਪ ਬਰੀਥ ਕਰੂੰਗਾ, ਲੰਬੇ ਲੰਬੇ ਸਾਹ ਲੂੰਗਾ। ਨੈਗੇਟਿਵ ਵਰਡਸ ਆਣਗੇ ਤਾਂ ਮੈਂ ਚੁੱਪ ਰਹੂੰਗਾ, ਪਰ ਜੇ ਕੰਪਲੇਂਟ ਆਏਗੀ ਤਾਂ ਮੈਂ ਸਿਰਫ ਕੰਮ ਕਰੂੰਗਾ। ਅਗਲੀ ਮੈਚ ਉਹ ਬੈਸਟ ਪਲੇਅਰ ਬਣ ਗਿਆ। ਕੋਚ ਕਹਿੰਦਾ ਕਿ ਸੈਲਫ ਕੰਟਰੋਲ ਨੇ ਤੈਨੂੰ ਇੱਕ ਅੱਛਾ ਪਲੇਅਰ ਨਹੀਂ, ਇਨਸਾਨ ਵੀ ਬਣਾ ਦਿੱਤਾ। ਸੈਲਫ ਕੰਟਰੋਲ ਦਾ ਅਸਲ ਮਤਲਬ ਕੀ ਹੈ? ਗੁੱਸਾ ਆਵੇ ਪਰ ਤੁਸੀਂ ਸ਼ਾਂਤੀ 'ਚ ਰਹੋ, ਰਿਪਲਾਈ ਕਰਨਾ ਚਾਹੋ ਪਰ ਚੁੱਪ ਰਹਿ ਕੇ ਸੋਚੋ, ਹਰ ਬਾਤ ਤੇ ਰਿਐਕਟ ਨਾ ਕਰੋ, ਇਮੋਸ਼ਨਸ ਨੂੰ ਰਿਮੋਟ ਕੰਟਰੋਲ ਬਣਾ ਦਿਓ, ਆਪਣੇ ਹੱਥਾਂ ਵਿੱਚ ਰੱਖੋ। ਤੁਹਾਨੂੰ ਰੀਅਲ ਲਾਈਫ ਐਗਜ਼ਾਮਪਲਸ ਦਿੰਦੀ ਹਾਂ ਮੈਂ। ਸੈਲਫ ਕੰਟਰੋਲ ਦੀ ਪਾਵਰ ਰਿਲੇਸ਼ਨਸ਼ਿਪ ਵਿੱਚ ਪੀਸ ਬਣਾਉਂਦੀ ਹੈ, ਸਟੱਡੀ ਦੇ ਵਿੱਚ ਫੋਕਸ ਕਰ ਸਕਦੇ ਹਾਂ, ਵਰਕ ਦੇ ਵਿੱਚ ਪ੍ਰੋਡਕਟਿਵਿਟੀ ਲਿਆ ਸਕਦੇ ਹਾਂ, ਬੁਰੇ ਸ਼ਬਦਾਂ ਦੀ ਜਗ੍ਹਾ ਚੰਗੀ ਸੋਚ ਤੇ ਪ੍ਰੋਬਲਮਸ ਦੀ ਜਗ੍ਹਾ ਸੋਲਿਊਸ਼ਨ। ਜਿੱਥੇ ਲੋਕ ਰਿਐਕਟ ਕਰਦੇ ਨੇ, ਉੱਥੇ ਤੁਸੀਂ ਰਿਸਪੌਂਡ ਨਹੀਂ ਕਰਨਾ। ਇਹੀ ਚੀਜ਼ ਤੁਹਾਨੂੰ ਐਕਸਟਰਾ ਆਰਡੀਨਰੀ ਬਣਾਊਗੀ। Second rule, whenever you feel ਗੁੱਸਾ, ਡਰ, ਸਟ੍ਰੈਸ, ਐਂਗਜ਼ਾਇਟੀ ਜਾਂ ਉਦਾਸ ਰਹਿੰਦੇ ਹੋ ਤੁਸੀਂ, ਸੈਡ ਫੀਲ ਕਰ ਰਹੇ ਹੋ, ਦਸ ਸਕਿੰਟ ਦੀ ਬਰੀਥਿੰਗ, ਲੰਬੇ ਲੰਬੇ ਸਾਹ ਲਓ। ਇੱਕ ਥਾਟ, ਉਹ ਥਾਟ ਕੀ ਹੈ ਕਿ ਇਹ ਰਿਐਕਸ਼ਨ ਮੇਰੇ ਫਿਊਚਰ ਨੂੰ ਹੈਲਪ ਕਰੇਗਾ? ਜੇ ਜਵਾਬ ਨੋ ਹੈ ਤਾਂ ਰਿਐਕਸ਼ਨ ਨਾ ਦਿਓ। ਹੁਣ ਅੱਗੇ ਕੀ ਹੈ ਕਿ ਸੈਲਫ ਕੰਟਰੋਲ ਕਿਸੇ ਹੋਰ ਲਈ ਨਹੀਂ, ਆਪਣੀ ਜ਼ਿੰਦਗੀ ਨੂੰ ਬੈਟਰ ਬਣਾਉਣ ਲਈ ਸਿੱਖਣਾ ਆਪਾਂ। ਜਦੋਂ ਤੁਸੀਂ ਸੈਲਫ ਕੰਟਰੋਲ ਸਿੱਖ ਲਿਆ, ਤੁਸੀਂ ਦੁਨੀਆ ਦੇ ਕੰਟਰੋਲ 'ਚ ਆ ਜਾਓਗੇ। ਰਿਮੈਂਬਰ, ਜਿਸ ਨੇ ਖੁਦ ਨੂੰ ਹਰਾ ਦਿੱਤਾ, ਉਹ ਜ਼ਿੰਦਗੀ 'ਚ ਹਰ ਕਿਸੇ ਨੂੰ ਹਰਾ ਦਿੰਦਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਲਿਖੋ ਕਿ ਹਾਂ, ਮੈਨੇ ਸੈਲਫ ਕੰਟਰੋਲ ਸਿੱਖ ਲਿਆ ਹੈ। ਧੰਨਵਾਦ।